ਜੰਡਿਆਲੇ ਇੱਕ ਦੁਕਾਨ ਤੇ ਫਾਇਰਿੰਗ ਹੋਈ ਸੀ। ਉਹਦੇ 'ਚ ਜਿਹੜੀ ਦੁਕਾਨ ਤੇ ਇੱਕ ਬੱਚੀ ਕੰਮ ਕਰਦੀ ਸੀ, ਉਹ ਇੰਜਰਡ ਹੋ ਗਈ ਸੀ। ਉਹਨਾਂ ਨੂੰ ਐਕਸਟੋਰਸ਼ਨ ਕਾਲ ਦਾ ਅ, ਆਈ ਸੀ ਤਾਂ ਉਸ ਤੋਂ ਬਾਅਦ ਉੱਥੇ ਫਾਇਰਿੰਗ ਹੋਈ ਸੀ। ਉਹਦੇ ਤੇ ਵਧੀਆ ਕੰਮ ਕੀਤਾ ਐਸਐਸਪੀ ਸਾਹਿਬ ਤੇ ਉਹਨਾਂ ਦੀ ਟੀਮ ਨੇ। ਦੋ ਮੁਲਜ਼ਮ ਪਹਿਲੋਂ ਫੜ ਲਏ ਸੀਗੇ। ਅੱਜ ਜਿਹੜਾ ਇੱਕ ਮੇਨ ਮੁਲਜ਼ਮ ਸੀਗਾ, ਉਹਦੇ ਵਿੱਚ ਦਲਜੀਤ ਸਿੰਘ ਉਰਫ ਬਿੱਲਾ, ਵਾਸੀ ਮਹਿਨੀਆਂ ਕੁਹਾਰਾ। ਇਹ ਜਿਹੜੇ ਦੋ ਪਹਿਲੋਂ ਬੰਦੇ ਫੜੇ ਹੋਏ, ਇਹਦੇ ਨਾਲ ਮੋਟਰਸਾਈਕਲ ਤੇ ਸੀਗੇ। ਇਹਨੇ ਬਿੱਲੇ ਨੇ ਉੱਥੇ ਫਾਇਰਿੰਗ ਕੀਤੀ ਸੀਗੀ। ਅੱਜ ਇਹਨੂੰ ਜਦੋਂ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨੇ ਵੀ ਆਪਦੇ ਪਿਸਤੌਲ ਨਾਲ ਪੁਲਿਸ ਤੇ ਫਾਇਰਿੰਗ ਕੀਤੀ ਤੇ ਸੈਲਫ ਡਿਫੈਂਸ ਦੇ ਵਿੱਚ ਜਦੋਂ ਪੁਲਿਸ ਨੇ ਫਾਇਰਿੰਗ ਕੀਤੀ ਤਾਂ ਇਹਦੇ ਵੀ ਲੱਤ ਤੇ ਗੋਲੀ ਵੱਜੀ ਔਰ ਇਹ ਸੀਰੀਅਸਲੀ ਜ਼ਖਮੀ ਹੋਇਆ ਤੇ ਹੁਣ ਇਹਨੂੰ ਹਸਪੀਟਲ ਸ਼ਿਫਟ ਕੀਤਾ ਗਿਆ ਜੀ। ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਗੈਂਗਸਟਰ, ਕੋਈ ਐਕਸਟੋਰਸ਼ਨ ਕਾਲ ਪੰਜਾਬ ਪੁਲਿਸ ਵੱਲੋਂ ਬਰਦਾਸ਼ਤ ਨਹੀਂ ਕੀਤੀ ਜਾਊਗੀ ਔਰ ਅਸੀਂ ਬਹੁਤ ਸਖਤ ਇਹਦੇ 'ਚ ਐਕਸ਼ਨ ਲਵਾਂਗੇ ਔਰ ਇਸ ਚੀਜ਼ ਨੂੰ ਬਿਲਕੁਲ ਹੀ ਖਤਮ ਕਰਕੇ ਰੱਖਾਂਗੇ। ਜੰਡਿਆਲੇ ਇੱਕ ਦੁਕਾਨ ਤੇ ਫਾਇਰਿੰਗ ਹੋਈ ਸੀ। ਉਹਦੇ 'ਚ ਜਿਹੜੀ ਦੁਕਾਨ ਤੇ ਇੱਕ ਬੱਚੀ ਕੰਮ ਕਰਦੀ ਸੀ, ਉਹ ਇੰਜਰਡ ਹੋ ਗਈ ਸੀ। ਉਹਨਾਂ ਨੂੰ ਐਕਸਟੋਰਸ਼ਨ ਕਾਲ ਦਾ ਅ, ਆਈ ਸੀ ਤਾਂ ਉਸ ਤੋਂ ਬਾਅਦ ਉੱਥੇ ਫਾਇਰਿੰਗ ਹੋਈ ਸੀ। ਉਹਦੇ ਤੇ ਵਧੀਆ ਕੰਮ ਕੀਤਾ ਐਸਐਸਪੀ ਸਾਹਿਬ ਤੇ ਉਹਨਾਂ ਦੀ ਟੀਮ ਨੇ। ਦੋ ਮੁਲਜ਼ਮ ਪਹਿਲੋਂ ਫੜ ਲਏ ਸੀਗੇ। ਅੱਜ ਜਿਹੜਾ ਇੱਕ ਮੇਨ ਮੁਲਜ਼ਮ ਸੀਗਾ, ਉਹਦੇ ਵਿੱਚ ਦਲਜੀਤ ਸਿੰਘ ਉਰਫ ਬਿੱਲਾ, ਵਾਸੀ ਮਹਿਨੀਆਂ ਕੁਹਾਰਾ। ਇਹ ਜਿਹੜੇ ਦੋ ਪਹਿਲੋਂ ਬੰਦੇ ਫੜੇ ਹੋਏ, ਇਹਦੇ ਨਾਲ ਮੋਟਰਸਾਈਕਲ ਤੇ ਸੀਗੇ। ਇਹਨੇ ਬਿੱਲੇ ਨੇ ਉੱਥੇ ਫਾਇਰਿੰਗ ਕੀਤੀ ਸੀਗੀ। ਅੱਜ ਇਹਨੂੰ ਜਦੋਂ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨੇ ਵੀ ਆਪਦੇ ਪਿਸਤੌਲ ਨਾਲ ਪੁਲਿਸ ਤੇ ਫਾਇਰਿੰਗ ਕੀਤੀ ਤੇ ਸੈਲਫ ਡਿਫੈਂਸ ਦੇ ਵਿੱਚ ਜਦੋਂ ਪੁਲਿਸ ਨੇ ਫਾਇਰਿੰਗ ਕੀਤੀ ਤਾਂ ਇਹਦੇ ਵੀ ਲੱਤ ਤੇ ਗੋਲੀ ਵੱਜੀ ਔਰ ਇਹ ਸੀਰੀਅਸਲੀ ਜ਼ਖਮੀ ਹੋਇਆ ਤੇ ਹੁਣ ਇਹਨੂੰ ਹਸਪੀਟਲ ਸ਼ਿਫਟ ਕੀਤਾ ਗਿਆ ਜੀ। ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਗੈਂਗਸਟਰ, ਕੋਈ ਐਕਸਟੋਰਸ਼ਨ ਕਾਲ ਪੰਜਾਬ ਪੁਲਿਸ ਵੱਲੋਂ ਬਰਦਾਸ਼ਤ ਨਹੀਂ ਕੀਤੀ ਜਾਊਗੀ ਔਰ ਅਸੀਂ ਬਹੁਤ ਸਖਤ ਇਹਦੇ 'ਚ ਐਕਸ਼ਨ ਲਵਾਂਗੇ ਔਰ ਇਸ ਚੀਜ਼ ਨੂੰ ਬਿਲਕੁਲ ਹੀ ਖਤਮ ਕਰਕੇ ਰੱਖਾਂਗੇ। ਜੰਡਿਆਲੇ ਇੱਕ ਦੁਕਾਨ ਤੇ ਫਾਇਰਿੰਗ ਹੋਈ ਸੀ। ਉਹਦੇ 'ਚ ਜਿਹੜੀ ਦੁਕਾਨ ਤੇ ਇੱਕ ਬੱਚੀ ਕੰਮ ਕਰਦੀ ਸੀ, ਉਹ ਇੰਜਰਡ ਹੋ ਗਈ ਸੀ। ਉਹਨਾਂ ਨੂੰ ਐਕਸਟੋਰਸ਼ਨ ਕਾਲ ਦਾ ਅ, ਆਈ ਸੀ ਤਾਂ ਉਸ ਤੋਂ ਬਾਅਦ ਉੱਥੇ ਫਾਇਰਿੰਗ ਹੋਈ ਸੀ। ਉਹਦੇ ਤੇ ਵਧੀਆ ਕੰਮ ਕੀਤਾ ਐਸਐਸਪੀ ਸਾਹਿਬ ਤੇ ਉਹਨਾਂ ਦੀ ਟੀਮ ਨੇ। ਦੋ ਮੁਲਜ਼ਮ ਪਹਿਲੋਂ ਫੜ ਲਏ ਸੀਗੇ। ਅੱਜ ਜਿਹੜਾ ਇੱਕ ਮੇਨ ਮੁਲਜ਼ਮ ਸੀਗਾ, ਉਹਦੇ ਵਿੱਚ ਦਲਜੀਤ ਸਿੰਘ ਉਰਫ ਬਿੱਲਾ, ਵਾਸੀ ਮਹਿਨੀਆਂ ਕੁਹਾਰਾ। ਇਹ ਜਿਹੜੇ ਦੋ ਪਹਿਲੋਂ ਬੰਦੇ ਫੜੇ ਹੋਏ, ਇਹਦੇ ਨਾਲ ਮੋਟਰਸਾਈਕਲ ਤੇ ਸੀਗੇ। ਇਹਨੇ ਬਿੱਲੇ ਨੇ ਉੱਥੇ ਫਾਇਰਿੰਗ ਕੀਤੀ ਸੀਗੀ। ਅੱਜ ਇਹਨੂੰ ਜਦੋਂ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨੇ ਵੀ ਆਪਦੇ ਪਿਸਤੌਲ ਨਾਲ ਪੁਲਿਸ ਤੇ ਫਾਇਰਿੰਗ ਕੀਤੀ ਤੇ ਸੈਲਫ ਡਿਫੈਂਸ ਦੇ ਵਿੱਚ ਜਦੋਂ ਪੁਲਿਸ ਨੇ ਫਾਇਰਿੰਗ ਕੀਤੀ ਤਾਂ ਇਹਦੇ ਵੀ ਲੱਤ ਤੇ ਗੋਲੀ ਵੱਜੀ ਔਰ ਇਹ ਸੀਰੀਅਸਲੀ ਜ਼ਖਮੀ ਹੋਇਆ ਤੇ ਹੁਣ ਇਹਨੂੰ ਹਸਪੀਟਲ ਸ਼ਿਫਟ ਕੀਤਾ ਗਿਆ ਜੀ। ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਗੈਂਗਸਟਰ, ਕੋਈ ਐਕਸਟੋਰਸ਼ਨ ਕਾਲ ਪੰਜਾਬ ਪੁਲਿਸ ਵੱਲੋਂ ਬਰਦਾਸ਼ਤ ਨਹੀਂ ਕੀਤੀ ਜਾਊਗੀ ਔਰ ਅਸੀਂ ਬਹੁਤ ਸਖਤ ਇਹਦੇ 'ਚ ਐਕਸ਼ਨ ਲਵਾਂਗੇ ਔਰ ਇਸ ਚੀਜ਼ ਨੂੰ ਬਿਲਕੁਲ ਹੀ ਖਤਮ ਕਰਕੇ ਰੱਖਾਂਗੇ।